ਮਨੁੱਖ ਮੰਨ ਲਈ ਜਿਹਦੇ ਨਾਲ ਭਾਵੇਂ ਸਾਡੇ ਵਿਚਾਰ ਧਰਤ ਬਖਰੇਵੇਂ ਨੇ ਪਰ ਉਹ ਹਰ ਵੇਲੇ ਕਿਸੇ ਵੀ ਚਲਦੇ ਘੋਲਗਰਾਂ ਨਾਲ ਜਾਂ ਕੋਈ ਸਰਕਾਰ ਦੀ ਕਿਸੇ ਵੀ ਐਕਟੀਵਿਟੀ ਦੇ ਜਾਂ ਹੋ ਕੇ ਸਿਰਫ ਸਮਾਜ ਦੇ ਵਿੱਚ ਕਿਸੇ ਵੀ ਜਵਰ ਤੇ ਉਹ ਹਰ ਜਗ੍ਹਾ ਤੇ ਟਿੱਪਣੀ ਕਰਦੇ ਆ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਅਸੀਂ ਇਹ ਸਮਝਦੇ ਆਂ ਕਿ ਪੂਰੀ ਹੱਕਾਂ ਦਾ ਤੇ ਨੂੰ ਕੁਝਣਾ ਕਿਸੇ ਤੇ ਬੋਲਣ ਤੇ ਕਿਸੇ ਤੇ ਲੇਖਣ ਤੇ ਜਾਂ ਕਿਸੇ ਦੀ ਕੋਈ ਗੱਲ ਕਰਨ ਤੇ ਇਹ ਇਹ ਅਧਕਾਰ ਨੂੰ ਸਰਕਾਰ ਜ਼ਿੰਮੇਵਾਰੀ ਨਾਲ ਚੁੱਕਣਾ ਚਾਹੀਏ ਅਸੀਂ ਇਹਦੀ ਜ਼ੋਰਦਾਰ ਵਕੀਫੀ ਕਰਦੇ ਅਸੀਂ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟੋ ਘਟ ਜ਼ਿਲ੍ਹਾ ਪਦਰਤ ਨੂੰ ਸਮਝਾਰੇ ਕਰਨ ਦਾ ਫੈਸਲਾ ਕੀਤਾ ਹੈ ਸਾਥੀਓ ਮਾਧਿਕੰਦਰ ਸਿੰਘ ਉਹ ਰਾਹਾ ਸੁਭਾਪਨ ਆਨਪਾ ਜਿਨ੍ਹਾਂ ਨੇ ਇੱਕਤਾ ਉਧਾਨਾ ਪਿਛਲੇ ਦਿਨੀ 19 ਸਤੰਬਰ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਇਹ ਮਸ਼ਾਇਰ ਕਰ ਰਹੇ ਨੇ ਮਾਲਬੰਦਰ ਸਿੰਘ ਮਾਲੀ ਨੂੰ ਉਸਨੇ ਗ੍ਰਿਫਤਾਰ ਕੀਤਾ ਹੈ ਜਿਵੇਂ ਅਸੀਂ ਜ਼ੋਰਦਾਰ ਰਸੇਦੀ ਕਰਦੇ ਮਦਨਦਰ ਮਾਲੀ ਜਿਹਦੇ ਨਾਲ ਭਾਵੇਂ ਸਾਡੇ ਵਿਚਾਰਦਾਰਤ ਬਖਰੇਵੇਂ ਨੇ ਪਰ ਉਹ ਹਰ ਵੇਲੇ ਕਿਸੇ ਵੀ ਚੱਲਣ ਦੇ ਢੋਲਗਰਾਹ ਨਾਲ ਜਾਂ ਕੋਈ ਸਰਕਾਰ ਦੀ ਕਿਸੇ ਵੀ ਐਕਟੀਵਿਟੀ ਦੇ ਜਾਂ ਉਹ ਕਿਸੇ ਸਮਾਜ ਦੇ ਵਿੱਚ ਕਿਸੇ ਵੀ ਜਵਰਤੇ ਉਹ ਹਰ ਜਗ੍ਹਾ ਤੇ ਟਿੱਪਣੀ ਕਰਦੇ ਆ ਉਹਨਾਂ ਨੂੰ ਫੜਦੇ ਅੰਦਰ ਦੇਣਾ ਅਸੀਂ ਇਹ ਸਮਝਦੇ ਆ ਕਿ ਪੂਰੀ ਹੱਕਾਂ ਦਾ ਤੇ ਨੂੰ ਪੁੱਛਣਾ ਹੈ ਕਿਸੇ ਦੇ ਬੋਲਣ ਦੇ ਕਿ ਇਸੇ ਤੇ ਨਿਕਣ ਤੇ ਜਾਂ ਇਸੇ ਦੀ ਕੋਈ ਗਣ ਕਹਿਣ ਤੇ ਇਹ ਇਹ ਅਧਿਕਾਰ ਨੂੰ ਸਰਕਾਰ ਜਮਦਾਸ਼ੀ ਦੱਪਣਾ ਸਮਝਿਆ ਅਸੀਂ ਇਹਦੀ ਜ਼ੋਰਦਾਰ ਰੋਸ ਦੀ ਕਰਦੇ ਇਹਦੇ ਰੋਸ ਤੋਂ ਅਸੀਂ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟੋ ਘਟ ਜ਼ਿਲ੍ਹਾ ਪਦੰਤ ਤੈ ਨੂੰ ਸੁਬਜਾਰੇ ਕਰਨ ਦਾ ਫੈਸਲਾ ਕੀਤਾ ਦੁਆਬਾ ਤੇ ਮਾਝਾ ਇਹ ਜਿਹੜੇ ਦੋ ਜ਼ਿਲ੍ਹੇ ਨੇ ਇਹਨਾਂ ਵਿੱਚ ਸਾਡਾ ਕੰਮ ਘਟ ਹੈ ਇਥੇ ਵੀ ਸਾਡੇ ਜਿਹੜੇ ਸਾਥੀ ਨੇ ਜਿਹੜੇ ਜ਼ਿਲ੍ਹੇ ਸਾਡੇ ਪਿੰਡਾਂ 'ਚ ਕੰਮ ਆਇਆ ਸ਼ਿਰਕੂ ਉਹ ਜ਼ਿਲ੍ਹੇ ਜਿੱਥੇ ਨਾਲ ਕੰਮ ਆਇਆ ਉਹ ਵੀ ਤੇ ਇਹੋ ਜਿਹਾ ਪ੍ਰਦਰਸ਼ਨ ਹੋ ਸਕਦਾ ਹੈ ਜ਼ਰੂਰ ਕਰਨਾ ਤੇ ਅਸੀਂ ਦੁਬਾਰਾ ਫੇਰ ਇਸ ਗੱਲ ਨੂੰ ਰਿਪੀਟ ਕਰਦੇ ਆਂ ਧਿਆਨ ਨਾਲ ਸੁਣਨ ਸਾਥੀ 20 ਨਵੰਬਰ ਨੂੰ ਆਪਣੇ ਜ਼ਿਲ੍ਹਾ ਹੈੱਡਕ quarterਾਂ ਦੇ ਇਹੋ ਉਸ ਮਜਾਰੇ ਕਰਨੇ ਨੇ ਧੰਨਵਾਦ ਮਾਨਦਰਮਾਨੀ ਜਿਹਦੇ ਨਾਲ ਭਾਵੇਂ ਸਾਡੇ ਵਿਚਾਰ ਥਰਤ ਬਖਰੇਵੇਂ ਨੇ ਪਰ ਉਹ ਹਰ ਵੇਲੇ ਜਿਸੇ ਵੀ ਚੱਲਦੇ ਘੋਲਗਰਾਂ ਨਾ ਜਾਂ ਕੋਈ ਸਰਕਾਰੀ ਕਿਸੇ ਵੀ ਐਕਟੀਵਿਟੀ ਦੇ ਜਾਂ ਕੋਈ ਕਿਸੇ ਸਮਾਜ ਦੇ ਵਿੱਚ ਕਿਸੇ ਵੀ ਜ਼ਬਰਦਸਤ ਉਹ ਹਰ ਜਗ੍ਹਾ ਦੇ ਟਿਕਰੀਜ਼ ਕਰਦੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਅਸੀਂ ਇਹ ਸਮਝਿਆ ਵਿੱਚ ਪੂਰੀ ਹੱਕਾਂ ਦਾ ਤੇ ਮੁਕਜੜਨਾ ਕਿਸੇ ਤੇ ਬੋਲਣ ਦੇ ਕਿਸੇ ਤੇ ਲੇਖਣ ਤੇ ਜਾਂ ਕਿਸੇ ਦੀ ਕੋਈ ਗੱਲ ਕਰਨ ਤੇ ਇਹ ਇਹ ਅਧਿਕਾਰ ਨੂੰ ਸਰਕਾਰ ਜਬਰਦਸਤੀ ਦੱਪਣਾ ਨਹੀਂ ਹੈ ਅਸੀਂ ਇਹਦੀ ਜ਼ੋਰਦਾਰ ਖੇਧੀ ਕਰਦੇ ਅੱਜ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟੋ ਘਟ ਜਿਲ੍ਹਾ ਪੰਧਤ ਇਹਨੂੰ ਸਮਝਾਰੇ ਕਰਨ ਦਾ ਫੈਸਲਾ ਕੀਤਾ ਹੈ ਸਾਥੀਓ ਮਾਧਿਕੰਦਰ ਸਿੰਘ ਉਹ ਰਾਹਾਂ ਸੁਭਾਪਨ ਭਾਤੀ ਜਨਕਤਾ ਬੁੜਾਣਾ ਪਿਛਲੇ ਦਿਨੀ 19 ਸਤੰਬਰ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਮਸ਼ਾਇਤ ਕਰ ਰਹੇ ਨੇ ਮਾਲਬੰਦਰ ਸਿੰਘ ਮਾਲੀ ਨੂੰ ਉਸਨੇ ਗ੍ਰਿਫਤਾਰ ਕੀਤਾ ਜਿਹਦੀ ਅਸੀਂ ਜ਼ੋਰਦਾਰ ਨਿਸ਼ਾਨੀ ਕਰਾਂ ਮਨੁੱਖੀ ਮਾਨਵੀ ਜਿਹਦੇ ਨਾਲ ਭਾਵੇਂ ਸਾਡੇ ਵਿਚਾਰਧਾਰਤ ਬਖਰੇਨੇ ਨੇ ਪਰ ਉਹ ਹਰ ਵੇਲੇ ਕਿਸੇ ਵੀ ਚੱਲਦੇ ਘੋਲਗਰਾਂ ਨਾਲ ਜਾਂ ਕੋਈ ਸਰਕਾਰ ਦੀ ਕਿਸੇ ਵੀ ਐਕਟੀਵਿਟੀ ਦੇ ਜਾਂ ਕਿਸੇ ਸਮਾਜ ਦੇ ਵਿੱਚ ਕਿਸੇ ਵੀ ਜਵਰਤੇ ਉਹ ਹਰ ਜਗ੍ਹਾ ਤੇ ਟਿੱਪਣੀ ਕਰਦੇ ਉਹਨਾਂ ਨੂੰ ਫੜਦੇ ਅੰਦਰ ਦੇਣਾ ਅਸੀਂ ਇਹ ਸਮਝਿਆ ਵਿੱਚ ਪੂਰੀ ਹੱਕਾਂ ਦਾ ਤੇ ਨੂੰ ਪੁੱਛਣਾ ਹੈ ਕਿਸੇ ਦੇ ਮੋਲਣ ਤੇ ਕਿਸੇ ਦੇ ਲੇਖਣ ਤੇ ਜਾਂ ਕਿਸੇ ਦੀ ਕੋਈ ਗੱਲ ਕਰਨ ਤੇ ਇਹ ਇਹ ਅਧਿਕਾਰ ਨੂੰ ਸਰਕਾਰ ਜ਼ਿੰਮੇਵਾਰੀ ਦੱਪਣਾ ਚਾਹੀਏ ਅਸੀਂ ਇਹਦੀ ਜ਼ੋਰਦਾਰ ਵਕੀਫੀ ਕਰਦੇ ਹਾਂ ਇਹਦੇ ਰੋਸ ਤੋਂ ਅਸੀਂ 20 ਸਤੰਬਰ ਨੂੰ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟੋ ਘਟ ਜ਼ਿਲ੍ਹਾ ਪਦਲ ਤੇ ਰੋਸ ਬਜਾਰੇ ਕਰਨ ਦਾ ਫੈਸਲਾ ਕੀਤਾ ਹੈ ਦੁਆਬਾ ਦੇ ਮਾਝਾ ਇਹ ਜਿਹੜੇ ਦੋ ਜ਼ਿਲ੍ਹੇ ਨੇ ਇਹਨਾਂ ਵਿੱਚ ਸਾਡਾ ਕੰਮ ਘੱਟ ਹੈ ਇਥੇ ਵੀ ਸਾਡੇ ਜਿਹੜੇ ਸਾਥੀ ਨੇ ਜਿਹੜੇ ਜ਼ਿਲ੍ਹੇ ਚ ਸਾਡੇ ਪਿੰਡਾਂ ਚ ਕੰਮ ਹੈ ਸ਼ਿਰਕੂ ਉਹ ਜ਼ਿਲ੍ਹੇ ਜਿੱਥੇ ਨਾਲ ਕੰਮ ਹੈ ਕੂਬੀਏ ਤੇ ਜਿਹੋ ਜਿਹਾ ਪ੍ਰਦਰਸ਼ਨ ਹੋ ਸਕਦਾ ਹੈ ਜਰੂਰ ਕਰਨਾ ਤੇ ਅਸੀਂ ਦੁਬਾਰਾ ਫਿਰ ਇਸ ਗੱਲ ਨੂੰ ਰਿਪੀਟ ਕਰਦੇ ਆਂ ਧਿਆਨ ਨਾਲ ਸੁਣਨ ਸਾਥੀ 20 ਨਵੰਬਰ ਨੂੰ ਆਪਣੇ ਜ਼ਿਲ੍ਹਾ ਹੈੱਡਕ quarterਾਂ ਦੇ ਇਹੋ ਉਸ ਮਜਾਰੇ ਕਰਨੇ ਨੇ ਧੰਨਵਾਦ